ਗਰਮੀਆਂ ਦੇ ਵਿੱਚ ਗਰਮੀ ਤਾਂ ਪਰੇਸ਼ਾਨ ਕਰਦੀ ਹੀ ਹੈ, ਨਾਲ ਹੀ ਪਰੇਸ਼ਾਨ ਕਰ ਦਿੰਦਾ ਹੈ ਗਰਮੀ ਦੇ ਨਾਲ ਆਉਣ ਵਾਲਾ paseena, ਤੇ ਉਸ ਤੋਂ ਵੀ ਜ਼ਿਆਦਾ ਪਰੇਸ਼ਾਨ ਕਰ ਦਿੰਦੀ ਹੈ ਪਸੀਨੇ ਤੋਂ ਆਉਣ ਵਾਲੀ ਬਦਬੂ। ਜੀ ਹਾਂ, ਕਈਆਂ ਦੇ ਲਈ ਇਹ ਪ੍ਰੋਬਲਮ ਬਹੁਤ ਵੱਡੀ ਪ੍ਰੋਬਲਮ ਹੁੰਦੀ ਹੈ। ਜਾਣਦੇ ਨੇ ਉਹ ਜੋ ਕਿ ਬਹੁਤ ਕੁਝ ਕਰਕੇ ਦੇਖਦੇ ਨੇ, ਪਰ ਪਸੀਨੇ ਦੀ ਬਦਬੂ ਬਹੁਤ ਜ਼ਿਆਦਾ ਰਹਿੰਦੀ ਹੈ। ਚਾਹੇ ਕਿ ਜਿੰਨਾ ਮਰਜ਼ੀ ਵਧੀਆ ਆਪਾਂ ਸਜ ਸਵਰ ਕੇ ਕਿਤੇ ਜਾਈਏ, ਵਧੀਆ ਕੱਪੜੇ ਵੀ ਪਾ ਲਈਏ, ਪਰ ਜਦੋਂ ਪਸੀਨੇ ਦੀ ਬਦਬੂ ਬਹੁਤ ਜ਼ਿਆਦਾ ਹੁੰਦੀ ਹੈ ਤਾਂ ਕਈ ਲੋਕ ਤੁਹਾਡੇ ਨਾਲ ਖੜਨਾ ਵੀ ਸਹਿਜ ਮਹਿਸੂਸ ਨਹੀਂ ਕਰ ਪਾ ਰਹੇ ਹੁੰਦੇ, ਤੇ ਜਿਸ ਦੇ ਪਸੀਨੇ ਦੀ ਬਦਬੂ ਹੁੰਦੀ ਹੈ ਉਹਨਾਂ ਦਾ ਵੀ ਕੌਨਫੀਡੈਂਸ ਆਪਣੇ ਆਪ ਦੇ ਵਿੱਚ ਕਿਤੇ ਨਾ ਕਿਤੇ ਲੋ ਜ਼ਰੂਰ ਹੋਇਆ ਰਹਿੰਦਾ ਹੈ। ਐਕਚੁਅਲੀ ਜਦੋਂ ਅਸੀਂ ਪਸੀਨੇ ਦੀ ਗੱਲ ਕਰੀਏ ਤਾਂ ਇੱਕ ਕੁਦਰਤੀ ਢੰਗ ਹੈ ਸਰੀਰ ਨੂੰ ਠੰਡਾ ਰੱਖਣ ਦਾ, ਜੋ ਸਾਡੀ ਬਾਡੀ paseena ਕੱਢਦੀ ਹੈ ਤਾਂ ਕਿ ਬਾਹਰ ਦਾ ਜਿਹੜਾ ਬਹੁਤ ਜ਼ਿਆਦਾ ਟੈਂਪਰੇਚਰ ਹੈ, ਤਾਪਮਾਨ ਹੈ, ਉਸ ਦੇ ਵਿੱਚ ਬਾਡੀ ਨੂੰ ਠੰਡਕ ਦਿੱਤੀ ਜਾ ਸਕੇ। ਕੁਦਰਤੀ ਢੰਗ ਹੈ, ਚਲੋ ਉਹ ਠੀਕ ਹੈ, ਬਾਡੀ ਦੇ ਫੰਕਸ਼ਨਸ ਦੇ ਅਕੋਰਡਿੰਗਲੀ ਠੀਕ ਹੈ, ਪਰ ਪਰੇਸ਼ਾਨੀ ਬਣ ਜਾਂਦੀ ਹੈ ਪਸੀਨੇ ਤੋਂ ਆਉਣ ਵਾਲੀ ਬਦਬੂ। ਇਸੇ ਦੇ ਉੱਪਰ ਅੱਜ ਆਪਾਂ ਗੱਲ ਕਰਾਂਗੇ ਔਰ ਮੈਂ ਤੁਹਾਨੂੰ ਜ਼ਰੂਰ ਕੁਝ ਘਰੇਲੂ ਨੁਸਖੇ ਵੀ ਦੱਸਾਂਗੀ ਔਰ ਜ਼ਰੂਰ ਦੱਸਾਂਗੀ ਕਿ ਤੁਸੀਂ ਆਪਣੀ ਡਾਈਟ ਵਿੱਚ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ, ਕੀ ਖਾਓ ਔਰ ਕੀ ਨਾ ਖਾਓ, ਤਾਂ ਕਿ ਤੁਹਾਡੇ ਪਸੀਨੇ ਦੀ ਬਦਬੂ ਜੋ ਹੈ ਇਹ ਘੱਟ ਹੋ ਜਾਏ ਜਾਂ ਖਤਮ ਹੋ ਜਾਏ। ਕਿਉਂਕਿ ਕਈਆਂ ਦੇ ਪੈਰਾਂ ਦੇ ਵਿੱਚ paseena ਬਦਬੂਦਾਰ ਬਹੁਤ ਆਉਂਦਾ ਹੈ, ਸੌਕਸ ਵਿੱਚੋਂ ਬਹੁਤ ਜਲਦੀ ਬਦਬੂ ਆਉਣ ਲੱਗ ਜਾਂਦੀ ਹੈ। ਤਾਂ ਕੁਝ ਘਰੇਲੂ ਨੁਸਖੇ ਤੁਸੀਂ ਨੋਟ ਕਰ ਲਓ, ਜਾਂ ਤੁਹਾਡੇ ਘਰ ਪਰਿਵਾਰ ਦੇ ਵਿੱਚ, ਤੁਹਾਡੇ ਫਰੈਂਡ ਸਰਕਲ ਦੇ ਵਿੱਚ ਵੀ ਕੋਈ ਅਜਿਹਾ ਪਰਸਨ ਹੈ ਜਿਸ ਦੇ ਪਸੀਨੇ ਤੋਂ ਬਦਬੂ ਬਹੁਤ ਜ਼ਿਆਦਾ ਆਉਂਦੀ ਹੈ, ਤਾਂ ਤੁਸੀਂ ਉਹਨਾਂ ਨੂੰ ਵੀ ਇਹ ਵੀਡੀਓ ਜ਼ਰੂਰ ਸੈਂਡ ਕਰ ਸਕਦੇ ਹੋ। ਸੋ ਇਹ ਕੋਈ ਮਜ਼ਾਕ ਦੀ ਗੱਲ ਨਹੀਂ ਹੈ ਅਗਰ ਕਿਸੇ ਦੇ ਪਸੀਨੇ ਤੋਂ ਬਦਬੂ ਆ ਰਹੀ ਹੈ। ਇਹ ਇੱਕ ਆਪਾਂ ਜ਼ਰੂਰ ਇਸ ਨੂੰ ਦੇਖੀਏ ਕਿ ਹਾਂ ਠੀਕ ਹੈ, ਬਾਡੀ ਦੀ ਫੰਕਸ਼ਨਿੰਗ ਕੁਝ ਇਸ ਤਰ੍ਹਾਂ ਦੀ ਹੈ ਔਰ ਉਸ ਫੰਕਸ਼ਨਿੰਗ ਦੇ ਵਿੱਚ ਕਿਤੇ ਨਾ ਕਿਤੇ ਖੁਦ ਆਪਣੀਆਂ ਹੀ ਗਲਤੀਆਂ ਹੁੰਦੀਆਂ ਨੇ ਤੇ ਉਸ ਨੂੰ ਸੁਧਾਰ ਲਿਆ ਜਾਏ ਤੇ ਪ੍ਰੋਬਲਮ ਸੋਲਵ ਵੀ ਹੋ ਸਕਦੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਕੁਝ ਘਰੇਲੂ ਨੁਸਖੇ ਜ਼ਰੂਰ ਦੱਸਣਾ ਚਾਹੂੰਗੀ। ਦੇਖੋ, ਅਗਰ ਤਾਂ ਪੂਰੀ ਬਾਡੀ sweating ਦੇ ਨਾਲ ਹੀ ਤੁਹਾਨੂੰ ਲੱਗਦਾ ਹੈ ਕਿ, ਕਿਉਂਕਿ ਜਦੋਂ paseena ਆਉਂਦਾ ਤਾਂ ਉਸ ਤੋਂ ਕੁਝ ਘੰਟਿਆਂ ਬਾਅਦ ਜੋ ਹੈ ਜਰਮਸ ਦੇ ਕਰਕੇ, ਬੈਕਟੀਰੀਆ ਦੇ ਕਰਕੇ ਬਦਬੂ ਬਣ ਜਾਂਦੀ ਹੈ। ਸੋ ਖੁਦ ਨੂੰ ਫਰੈਸ਼ ਰੱਖਣ ਦੇ ਲਈ ਨਹਾਉਣ ਵੇਲੇ ਤੁਸੀਂ ਪਾਣੀ ਦੇ ਵਿੱਚ ਗੁਲਾਬ ਜਲ ਪਾ ਕੇ ਜੋ ਹੈ ਨਹਾ ਸਕਦੇ ਹੋ, ਜਿਸ ਦੇ ਨਾਲ ਤੁਹਾਨੂੰ ਤਾਜ਼ਗੀ ਵੀ ਫੀਲ ਜ਼ਰੂਰ ਹੋਏਗੀ ਔਰ ਉਸ ਦੇ ਨਾਲ ਜਿਹੜੀ ਅਗਰ ਤਾਂ ਹਲਕੀ ਬਦਬੂ ਦੀ ਪ੍ਰੋਬਲਮ ਹੈ ਤਾਂ ਉਹ ਇਸ ਦੇ ਨਾਲ ਵੀ ਸੋਲਵ ਹੋ ਜਾਏਗੀ। ਅੱਗੋਂ ਅਗਰ ਗੱਲ ਕਰੀਏ ਤਾਂ ਇੱਕ ਚਮਚ ਫਟਕੜੀ ਦੇ ਫਟਕੜੀ ਜੋ ਹੈ ਤੁਸੀਂ ਪਾਣੀ ਦੇ ਵਿੱਚ ਮਿਲਾਓ। ਇਸ ਦੇ ਵਿੱਚ ਤੁਸੀਂ ਕੁਝ ਪੁਦੀਨੇ ਦੀਆਂ ਪੱਤੀਆਂ ਨੇ, ਉਹਨਾਂ ਨੂੰ ਚੰਗੀ ਤਰ੍ਹਾਂ ਰਗੜ ਕੇ, ਮਤਲਬ ਪੀਸ ਕੇ ਉਹ ਵੀ ਪਾਣੀ ਦੇ ਵਿੱਚ ਪਾ ਦਿਓ ਔਰ ਇਸ ਪਾਣੀ ਦੇ ਨਾਲ ਤੁਸੀਂ ਨਹਾ ਸਕਦੇ ਹੋ। ਔਰ ਇਸ ਕਿਉਂਕਿ ਆਪਾਂ ਇਸ ਦੇ ਵਿੱਚ ਫਟਕੜੀ ਪਾਈ ਹੈ ਔਰ ਪੁਦੀਨੇ ਦੀਆਂ ਪੱਤੀਆਂ ਪੀਸ ਕੇ ਪਾਈਆਂ ਨੇ, ਜਦੋਂ ਤੁਸੀਂ ਨਹਾਉਂਦੇ ਹੋ, ਮਤਲਬ ਅਖੀਰ ਦੇ ਵਿੱਚ ਦੋ ਚਾਰ ਡੱਬੇ ਵੀ ਪਾਣੀ ਆਪਣੀ ਬਾਡੀ ਤੇ ਪਾ ਲੈਂਦੇ ਹੋ ਔਰ ਉਹ ਤੁਹਾਡੀ ਬਾਡੀ ਤੇ ਚੀਜ਼ਾਂ ਲੱਗਦੀਆਂ ਨੇ, ਤੇ ਐਂਟੀ ਬੈਕਟੀਰੀਅਲ ਪੁਦੀਨੇ ਦੀ ਕੁਆਲਿਟੀ ਹੁੰਦੀ ਹੈ, ਯਾਨੀ ਜੋ ਹੈ ਬੈਕਟੀਰੀਆ ਹੈ, ਜਰਮਸ ਹੈ, ਉਹ ਜਲਦੀ ਜਲਦੀ ਐਕਟੀਵੇਟ ਨਹੀਂ ਹੁੰਦੇ, ਜਿਸ ਕਰਕੇ ਤੁਹਾਡੇ ਪਸੀਨੇ ਚੋਂ ਬਦਬੂ ਜ਼ਿਆਦਾ ਨਹੀਂ ਆਏਗੀ। ਦੂਸਰਾ ਹੋਰ ਇੱਕ ਮੈਂ ਤੁਹਾਨੂੰ ਤਰੀਕਾ ਦੱਸਣ ਲੱਗੀ ਹਾਂ।
ਸੋ ਦੋ ਵੱਡੇ ਚਮਚ ਗੁਲਾਬ ਜਲ ਤੁਸੀਂ ਲੈ ਲਓ ਜਾਂ ਨਾਰਮਲ ਪਾਣੀ ਵੀ ਲੈ ਸਕਦੇ ਹੋ, ਪਰ ਅਗਰ ਗੁਲਾਬ ਜਲ ਲੈ ਲੈਂਦੇ ਹੋ ਤਾਂ ਬਹੁਤ ਚੰਗੀ ਗੱਲ ਹੈ। ਦੋ ਚਮਚ ਗੁਲਾਬ ਜਲ ਦੇ ਵਿੱਚ ਤੁਸੀਂ ਟੀ ਟਰੀ ਅਸੈਂਸ਼ੀਅਲ ਆਇਲ ਜਿਹੜਾ ਹੁੰਦਾ ਉਸ ਦੀਆਂ ਦੋ ਬੂੰਦਾਂ ਪਾ ਲਓ, ਇਸ ਨੂੰ ਮਿਕਸ ਕਰ ਲਓ ਔਰ ਤੁਸੀਂ ਅੰਡਰ ਆਰਮਸ ਦੇ ਵਿੱਚ ਇਸ ਨੂੰ ਲਗਾਓ, ਜਾਂ ਜਿਨ੍ਹਾਂ ਦੇ ਪੈਰਾਂ ਵਿੱਚੋਂ ਬਦਬੂ ਆਉਂਦੀ ਹੈ ਪਸੀਨੇ ਦੇ ਨਾਲ ਸੌਕਸ ਪਾਉਣ ਤੇ, ਤਾਂ ਤੁਸੀਂ ਆਪਣੇ ਪੈਰਾਂ ਤੇ ਵੀ ਇਸ ਨੂੰ ਲਗਾ ਸਕਦੇ ਹੋ। ਇਸ ਦੇ ਨਾਲ ਵੀ ਜੋ ਹੈ ਅਗਰ ਤੁਸੀਂ ਰੈਗੂਲਰ ਯੂਜ਼ ਕਰਦੇ ਹੋ, ਇਹ ਨਹੀਂ ਕਿ ਇੱਕ ਦਿਨ ਲਗਾਇਆ ਫਿਰ ਨਹੀਂ ਲਗਾਇਆ, ਕਦੇ ਕਦਾਰ ਲਗਾ ਲਿਆ, ਇਸ ਨੂੰ ਥੋੜੀ ਆਪਣੀ ਹੈਬਿਟ ਜ਼ਰੂਰ ਬਣਾ ਲਓ। ਅਗਰ ਤੁਹਾਡੇ ਪਸੀਨੇ ਚੋਂ ਬਦਬੂ ਆ ਰਹੀ ਹੈ, ਤੁਸੀਂ ਕੰਟੀਨਿਊ ਇਸ ਨੂੰ ਕਰੋ ਤਾਂ ਤੁਹਾਨੂੰ ਜ਼ਰੂਰ ਹੈਲਪ ਮਿਲਣ ਵਾਲੀ ਹੈ। ਜਿਵੇਂ ਅਗਰ ਤੁਸੀਂ ਰੈਡੀ ਹੋ ਰਹੇ ਹੋ ਕਿਤੇ ਜਾਣ ਦੇ ਲਈ, ਤਾਂ ਉਸ ਤੋਂ ਪਹਿਲਾਂ ਤੁਸੀਂ ਜੋ ਹੈ ਇਹ ਚੀਜ਼ ਜ਼ਰੂਰ ਅਪਣਾ ਸਕਦੇ ਹੋ। ਪੈਰਾਂ ਤੇ ਇਹਨੂੰ ਲਗਾ ਕੇ ਸੁੱਕ ਜਾਏਗਾ, ਉਸ ਤੋਂ ਬਾਅਦ ਤੁਸੀਂ ਸੌਕਸ ਪਾ ਲਓ ਤਾਂ ਤੁਹਾਨੂੰ ਆਪਣੀ ਪ੍ਰੋਬਲਮ ਤੋਂ ਜੋ ਹੈ ਛੁਟਕਾਰਾ ਜ਼ਰੂਰ ਮਿਲ ਜਾਏਗਾ। ਇੱਕ ਹੋਰ ਮੈਂ ਦੱਸਣਾ ਚਾਹੂੰਗੀ, ਇੱਕ ਪੇਸਟ ਤੁਸੀਂ ਰੈਡੀ ਕਰ ਸਕਦੇ ਹੋ। ਉਸ ਦੇ ਲਈ ਤੁਹਾਨੂੰ ਬੇਕਿੰਗ ਸੋਡਾ ਚਾਹੀਦਾ ਹੈ। ਬੇਕਿੰਗ ਸੋਡਾ ਦੇ ਵਿੱਚ ਤੁਸੀਂ ਪਾਣੀ ਥੋੜਾ ਜਿਹਾ ਪਾ ਕੇ ਪੇਸਟ ਟਾਈਪ ਉਹਨੂੰ ਬਣਾਉਣਾ ਹੈ। ਇਸ ਦੇ ਵਿੱਚ ਚਾਹੋ ਤਾਂ ਤੁਸੀਂ ਥੋੜਾ ਨਿੰਬੂ ਵੀ, ਨਿੰਬੂ ਦਾ ਰਸ ਵੀ ਜ਼ਰੂਰ ਪਾ ਸਕਦੇ ਹੋ। ਇਸ ਨੂੰ ਪੇਸਟ ਦੀ ਤਰ੍ਹਾਂ ਬਣਾ ਕੇ ਤੁਸੀਂ ਆਪਣੇ ਅੰਡਰ ਆਰਮਸ ਜਾਂ ਪੈਰਾਂ ਤੇ ਜਿੱਥੇ ਵੀ ਤੁਹਾਨੂੰ ਲੱਗਦਾ ਬਦਬੂ ਜ਼ਿਆਦਾ ਆਉਂਦੀ ਹੈ, ਉੱਥੇ ਤੁਸੀਂ ਲਗਾ ਕੇ ਪੰਜ ਦਸ ਮਿੰਟ ਲਈ ਰੱਖੋ ਔਰ ਉਸ ਤੋਂ ਬਾਅਦ ਤੁਸੀਂ ਇਸ ਨੂੰ ਸਾਫ਼ ਕਰ ਲੈਣਾ ਹੈ। ਔਰ ਇਹ ਵੀ ਅਗਰ ਤੁਸੀਂ ਲਗਾਤਾਰ ਕਰਦੇ ਹੋ, ਇਹ ਸਾਰੀ ਜਿਹੜੀ ਆਪਾਂ ਚੀਜ਼ਾਂ ਦੱਸ ਰਹੇ ਹਾਂ, ਉਸ ਦੇ ਨਾਲ ਇਹ ਹੁੰਦਾ ਕਿ ਜਿਹੜੇ ਬੈਕਟੀਰੀਆ ਨੇ ਜਾਂ ਜਰਮਸ ਨੇ ਜਿਨ੍ਹਾਂ ਕਰਕੇ ਬਦਬੂ ਹੋਣੀ ਸ਼ੁਰੂ ਹੋ ਜਾਂਦੀ ਹੈ, ਉਹ ਉੱਥੇ ਜ਼ਿਆਦਾ ਨਹੀਂ ਬਣ ਪਾਉਂਦੇ ਆ। ਸੋ ਇਹ ਨੈਚੁਰਲ, ਇਹ ਨਹੀਂ ਹੁੰਦਾ ਕਿ ਸਾਨੂੰ ਪਸੀਨਾ ਆਉਣਾ ਬੰਦ ਹੋ ਜਾਏ, ਇਹ ਇੱਕ ਕੁਦਰਤੀ ਢੰਗ ਹੈ। ਮੈਂ ਜਿਵੇਂ ਕਿ ਸ਼ੁਰੂ ਵਿੱਚ ਗੱਲ ਕੀਤੀ ਹੈ, ਬਾਡੀ ਨੂੰ ਠੰਡਕ ਦੇਣ ਦੇ ਲਈ ਇਹ ਜ਼ਰੂਰੀ ਵੀ ਹੈ, ਪਸੀਨਾ ਆਉਣਾ ਵੀ ਚਾਹੀਦਾ ਹੈ। ਕਈ ਤਾਂ ਅੱਜ ਕੱਲ੍ਹ ਜੋ ਹੈ ਏਸੀ ਵਿੱਚ ਹੀ ਇੰਨਾ ਜ਼ਿਆਦਾ ਬੈਠਦੇ ਕਿ ਪਸੀਨਾ ਆਉਂਦਾ ਹੀ ਨਹੀਂ ਹੈ। ਸੋ ਬਾਡੀ 'ਚੋਂ ਪਸੀਨਾ ਵੀ ਆਉਣਾ ਜ਼ਰੂਰੀ ਹੈ, ਪਰ ਇੱਕ ਜਿਹੜੀ ਪ੍ਰੋਬਲਮ ਬਣ ਜਾਂਦੀ ਹੈ ਜਿਨ੍ਹਾਂ ਦੇ ਲਈ ਬੈਡ ਸਮੈਲ ਜਿਹੜੀ ਆਪਾਂ ਕਹਿ ਰਹੇ ਹਾਂ, ਪਸੀਨੇ ਦੀ ਬਦਬੂ, ਉਸ ਦੇ ਲਈ ਇਹ ਢੇਰ ਸਾਰੀਆਂ ਗੱਲਾਂ ਨੇ ਜੋ ਤੁਸੀਂ ਨੁਸਖੇ, ਘਰੇਲੂ ਨੁਸਖੇ ਆਰਾਮ ਦੇ ਨਾਲ ਹਰੇਕ ਕੋਈ ਇਸ ਨੂੰ ਕਰ ਸਕਦਾ, ਕੋਈ ਲੰਬਾ ਚੌੜਾ ਪ੍ਰੋਸੀਜਰ ਵੀ ਨਹੀਂ ਹੈ। ਤਾਂ ਇਹਨਾਂ ਵਿੱਚੋਂ ਕੋਈ ਵੀ ਇੱਕ ਤੁਸੀਂ ਅਪਣਾ ਕੇ ਦੇਖ ਸਕਦੇ ਹੋ, ਤੁਹਾਨੂੰ ਤੁਹਾਡੀ ਪਰੇਸ਼ਾਨੀ ਤੋਂ ਹੱਲ ਜ਼ਰੂਰ ਮਿਲ ਜਾਏਗਾ। ਅੱਗੋਂ ਆਪਾਂ ਗੱਲ ਕਰ ਲਈਏ ਡਾਈਟ ਦੀ। ਜੀ ਹਾਂ, ਦੇਖੋ ਗਰਮੀਆਂ ਦੇ ਵਿੱਚ ਖਾਸ ਤੌਰ ਤੇ ਡਾਈਟ ਦਾ ਧਿਆਨ ਬਹੁਤ ਹੀ ਜ਼ਿਆਦਾ ਰੱਖਣਾ ਪੈਂਦਾ ਹੈ। ਹੈਲਥ ਵਾਈਜ਼ ਆਪਾਂ ਐਵੇਂ ਦੇਖੀਏ ਕਿ ਜਿਵੇਂ ਕੁਝ ਵੱਧ ਹੈਵੀ ਸਪਾਈਸੀ ਜਾਂ ਫਰਾਈ ਖਾਇਆ ਗਿਆ ਤਾਂ ਪੇਟ ਦੇ ਵਿੱਚ ਉਫਾਰਾ, ਡਾਈਜੈਸ਼ਨ ਦੇ ਵਿੱਚ ਪ੍ਰੋਬਲਮ ਤਾਂ ਬਣੀ ਹੀ ਰਹਿੰਦੀ ਹੈ। ਪਰ ਇੱਥੇ ਜਦੋਂ ਆਪਾਂ ਗੱਲ ਕਰ ਰਹੇ ਹਾਂ ਨਾ ਜਿਨ੍ਹਾਂ ਦੇ ਪਸੀਨੇ ਦੀ ਬਦਬੂ ਦੀ ਪ੍ਰੋਬਲਮ ਹੈ, ਉਹਨਾਂ ਨੂੰ ਤਾਂ ਖਾਸ ਤੌਰ ਤੇ ਆਪਣੀ ਡਾਈਟ ਦਾ ਖਿਆਲ ਰੱਖਣਾ ਹੀ ਪਏਗਾ। ਸਭ ਤੋਂ ਪਹਿਲਾਂ ਤੇ ਇਹ ਹੈ ਕਿ ਤੁਸੀਂ ਹਰ ਰੋਜ਼ ਵਿਟਾਮਿਨ ਸੀ ਲੈਣਾ ਹੈ ਤੇ ਉਸਦੇ ਲਈ ਸਭ ਤੋਂ ਵਧੀਆ ਸੋਰਸ ਨਿੰਬੂ, ਜੋ ਕਿ ਆਪਾਂ ਗਰਮੀਆਂ ਦੇ ਵਿੱਚ ਨਿੰਬੂ ਰਸ ਪੀਂਦੇ ਹੀ ਆ ਸ਼ਿਕੰਜਵੀ ਦੇ ਤੌਰ ਤੇ। ਸੋ ਤੁਸੀਂ ਜ਼ਰੂਰ ਨਿੰਬੂ ਦਾ ਰਸ ਨਾਰਮਲ ਤੁਸੀਂ ਪਾਣੀ ਦੇ ਵਿੱਚ ਘੋਲ ਕੇ ਉਹ ਤੁਸੀਂ ਪੀ ਸਕਦੇ ਹੋ। ਤੁਸੀਂ ਅਗਰ ਕੰਟੀਨਿਊ ਨਿੰਬੂ ਦਾ ਰਸ ਪੀਓਗੇ, ਵਿਟਾਮਿਨ ਸੀ ਤੁਹਾਡੇ ਅੰਦਰ ਚੰਗੀ ਮਾਤਰਾ ਵਿੱਚ ਜਾਏਗਾ ਤੇ ਜਿੰਨੇ ਵੀ ਸਾਡੇ ਫ੍ਰੀ ਰੈਡੀਕਲਸ ਹੁੰਦੇ ਨੇ ਉਹ ਬਾਡੀ ਤੋਂ ਵਾਸ਼ ਆਊਟ ਹੋ ਜਾਂਦੇ ਨੇ, ਕਿਉਂਕਿ ਅਸੀਂ ਕਈ ਵਾਰੀ ਫਰਾਈ ਚੀਜ਼ਾਂ, ਸਪਾਈਸੀ ਚੀਜ਼ਾਂ ਖਾਂਦੇ ਹਾਂ, ਉਸ ਦੇ ਨਾਲ ਫ੍ਰੀ ਰੈਡੀਕਲਸ ਬਾਡੀ ਵਿੱਚ ਇਕੱਠੇ ਹੋਣ ਲੱਗਦੇ ਨੇ ਤੇ ਉਹ ਪਸੀਨੇ ਤੋਂ ਜਦੋਂ ਬਾਹਰ ਆਉਂਦੇ ਨੇ ਤਾਂ ਉਸ ਦੇ ਨਾਲ ਵੀ ਤੁਹਾਡੇ ਪਸੀਨੇ ਦੇ ਵਿੱਚ ਬਦਬੂ ਹੋਣ ਲੱਗਦੀ ਹੈ। ਤੁਸੀਂ ਅਦਰਕ ਦੀ ਚਾਹ ਵੀ ਪੀ ਸਕਦੇ ਹੋ, ਪਰ ਗਰਮੀਆਂ ਨੇ ਇਸ ਲਈ ਬਹੁਤ ਥੋੜਾ ਜਿਹਾ ਹੀ ਤੁਸੀਂ ਅਦਰਕ ਪਾਣੀ ਵਿੱਚ ਉਬਾਲਣਾ ਹੈ ਤੇ ਇਹ ਤੁਸੀਂ ਚਾਹ ਪੀ ਸਕਦੇ ਹੋ ਅਦਰਕ ਵਾਲੀ।
ਮੈਂ ਫਿਰ ਤੋਂ ਕਹੂੰਗੀ, ਗਰਮੀਆਂ ਨੇ, ਬਹੁਤ ਥੋੜ੍ਹੀ ਜਿਹੀ ਕੁਆਂਟੀਟੀ ਲੈਣੀ ਹੈ ਤਾਂ ਕਿ ਉਸਦਾ ਜਦੋਂ ਅਸੀਂ ਬੋਇਲ ਕਰਾਂਗੇ ਉਸ ਨੂੰ ਪਾਣੀ ਦੇ ਵਿੱਚ, ਉਸਦੇ ਪੂਰੇ ਤੱਤ ਵੀ ਤੁਹਾਨੂੰ ਮਿਲ ਜਾਣਗੇ। ਐਂਟੀਬਾਇਓਟਿਕ ਹੁੰਦਾ ਹੈ, ਇਸ ਕਰਕੇ ਆਪਾਂ ਇਸ ਨੂੰ ਲੈਣਾ ਤਾਂ ਕਿ ਜਿੰਨੇ ਵੀ ਜਰਮਸ ਹੈ ਜਾਂ ਬੈਕਟੀਰੀਆਜ਼ ਹੈ, ਇਹ ਜ਼ਿਆਦਾ ਬਣ ਰਹੇ ਨੇ ਤਾਂ ਹੀ ਪਸੀਨੇ ਦੀ ਬਦਬੂ ਆ ਰਹੀ ਹੈ, ਤੇ ਉਹ ਨਾ ਬਣਨ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤਾਂ ਜ਼ਿਆਦਾ ਮਸਾਲੇ ਵਾਲਾ ਖਾਣਾ ਤੁਸੀਂ ਬਿਲਕੁਲ ਵੀ ਨਹੀਂ ਖਾਣਾ ਹੈ। ਦੇਖੋ, ਜਦੋਂ ਗਰਮੀਆਂ ਦੀ ਆਪਾਂ ਗੱਲ ਕਰਦੇ ਹਾਂ ਤਾਂ ਵੈਸੇ ਵੀ ਸਾਡੀ ਬਾਡੀ ਜਿਹੜੀ ਹੈ ਐਲਕਲਾਈਨ ਹੈ ਔਰ ਸਾਨੂੰ ਐਲਕਲਾਈਨ ਖਾਣਾ ਖਾਣਾ ਚਾਹੀਦਾ ਹੈ, ਪਰ ਜਦੋਂ ਜ਼ਿਆਦਾ ਅਸੀਂ ਸਪਾਈਸੀ ਫਰਾਈ ਚੀਜ਼ਾਂ ਖਾਂਦੇ ਹਾਂ ਤੇ ਐਸਿਡਿਕ ਬਹੁਤ ਹੋ ਜਾਂਦਾ ਸਾਡੇ ਅੰਦਰ, ਉਸ ਦੇ ਨਾਲ ਵੀ ਜੋ ਹੈ ਪਸੀਨੇ ਦੀ ਬਦਬੂ ਦੀ ਪ੍ਰੋਬਲਮ ਹੋਣ ਲੱਗਦੀ ਹੈ। ਜਿਹੜੇ ਜ਼ਿਆਦਾ ਅਲਕੋਹਲ ਪੀਂਦੇ ਨੇ, ਸ਼ਰਾਬ ਜ਼ਿਆਦਾ ਪੀਂਦੇ ਨੇ ਜਾਂ ਇਸ ਤਰ੍ਹਾਂ ਦੀ ਚੀਜ਼ ਡਰਿੰਕ ਕਰਨ ਦੇ ਨਾਲ ਵੀ ਜ਼ਿਆਦਾ ਜੋ ਹੈ ਪਸੀਨੇ ਦੇ ਵਿੱਚ ਬਦਬੂ ਦੀ ਪ੍ਰੋਬਲਮ ਜ਼ਿਆਦਾ ਹੋਣ ਲੱਗ ਜਾਂਦੀ ਹੈ। ਇਸ ਲਈ ਐਸਿਡਿਕ ਚੀਜ਼ਾਂ ਨਹੀਂ, ਖੁਦ ਨੂੰ ਐਲਕਲਾਈਨ ਰੱਖਣਾ ਹੈ ਤਾਂ ਉਸ ਤੋਂ ਉਸ ਦੇ ਲਈ ਸਭ ਤੋਂ ਵਧੀਆ ਹੈ ਸੈਲਡ ਜ਼ਿਆਦਾ ਤੋਂ ਜ਼ਿਆਦਾ ਖਾਓ। ਖੀਰਾ ਹੈ, ਟਮਾਟਰ ਹੈ, ਤਰ੍ਹਾਂ ਹੁੰਦੀਆਂ ਨੇ, ਇਹੋ ਜਿਹੀਆਂ ਚੀਜ਼ਾਂ ਖਾਓ ਜਿਸ ਦੇ ਵਿੱਚ ਪਾਣੀ ਦੀ ਇਨਟੇਕ ਜ਼ਿਆਦਾ ਹੁੰਦਾ ਹੈ। ਔਰ ਇਸ ਦੇ ਨਾਲ ਪਾਣੀ ਵੀ ਤੁਸੀਂ ਜੋ ਹੈ ਰੈਗੂਲਰ, ਵੈਸੇ ਤਾਂ ਪਿਆਸ ਲੱਗਦੀ ਆਪਾਂ ਪਾਣੀ ਸਾਰੇ ਪੀਂਦੇ ਹੀ ਆ ਜ਼ਿਆਦਾ ਤੋਂ ਜ਼ਿਆਦਾ, ਪਰ ਜਦੋਂ ਤੁਸੀਂ ਫਲ ਫਰੂਟ ਵੀ ਖਾਂਦੇ ਹੋ ਤਾਂ ਇਸ ਦੇ ਨਾਲ ਪਾਣੀ ਵੀ ਤੁਹਾਡੇ ਅੰਦਰ ਜਾਂਦਾ, ਚੰਗੇ ਵਿਟਾਮਿਨਸ ਵੀ ਮਿਲਦੇ ਨੇ, ਤੇ ਜਦੋਂ ਚੰਗੇ ਵਿਟਾਮਿਨਸ ਮਿਲਦੇ ਆ, ਐਲਕਲਾਈਨ ਖਾਣਾ ਸਾਡੇ ਅੰਦਰ ਜਾਂਦਾ, ਤਾਂ ਆਟੋਮੈਟਿਕਲੀ ਜੋ ਹੈ ਪਸੀਨੇ ਦੇ ਵਿੱਚੋਂ ਬਦਬੂ ਦੀ ਪ੍ਰੋਬਲਮ ਠੀਕ ਹੋ ਜਾਂਦੀ ਹੈ। ਸੋ ਇਹਨਾਂ ਗੱਲਾਂ ਦਾ ਤੁਸੀਂ ਸਾਰੇ ਅਗਰ ਧਿਆਨ ਰੱਖੋਗੇ, ਜਿਸ ਕਿਸੇ ਨੂੰ ਵੀ ਪਸੀਨੇ ਦੀ ਬਦਬੂ ਦੀ ਪ੍ਰੋਬਲਮ ਹੈ, ਤੁਹਾਨੂੰ ਜਲਦੀ ਹੀ ਤੁਹਾਡੀ ਇਸ ਪ੍ਰੋਬਲਮ ਤੋਂ ਛੁਟਕਾਰਾ ਮਿਲ ਜਾਏਗਾ। ਜਿਹੜੀ ਮੈਂ ਹੋਮ ਰੈਮੇਡੀਜ਼ ਤੁਹਾਨੂੰ ਦੱਸੀ, ਇਹਨਾਂ ਨੂੰ ਜ਼ਰੂਰ ਅਪਣਾ ਕੇ ਦੇਖੋ। ਤੁਹਾਡੇ ਆਸ-ਪਾਸ ਵੀ ਅਗਰ ਕਿਸੇ ਨੂੰ ਇਹ ਪ੍ਰੋਬਲਮ ਹੈ ਤਾਂ ਉਸਦਾ ਮਜ਼ਾਕ ਨਾ ਉਡਾਓ, ਬਲਕਿ ਉਸ ਨੂੰ ਹੱਲ ਜ਼ਰੂਰ ਦੱਸੋ, ਸੋਲੂਸ਼ਨ ਜ਼ਰੂਰ ਦਿਓ, ਜੋ ਕਿ ਇਸ ਵੀਡੀਓ ਦੇ ਜ਼ਰੀਏ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਗੱਲ। ਤੇ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ। ਕਮੈਂਟਸ ਦੇ ਜ਼ਰੀਏ ਤੁਸੀਂ ਆਪਣੇ ਸੁਝਾਅ ਮੇਰੇ ਨਾਲ ਜ਼ਰੂਰ ਸਾਂਝੇ ਕਰਦੇ ਰਿਹਾ ਕਰੋ। ਮੈਂ ਸਾਰਿਆਂ ਦੇ ਕਮੈਂਟਸ ਜ਼ਰੂਰ ਪੜ੍ਹਦੀ ਹਾਂ, ਮੈਨੂੰ ਚੰਗਾ ਲੱਗਦਾ ਹੈ ਜਦੋਂ ਤੁਸੀਂ ਆਪਣੀ ਆਪਣੀ ਰਾਏ ਵੀ ਮੇਰੇ ਨਾਲ ਸਾਂਝੀ ਕਰਦੇ ਹੋ, ਪਸੰਦ ਕਰਦੇ ਹੋ ਮੇਰੀ ਵੀਡੀਓਜ਼ ਨੂੰ। ਤੇ ਇਸੇ ਤਰ੍ਹਾਂ ਵੀਡੀਓਜ਼ ਨੂੰ ਪਸੰਦ ਕਰਦੇ ਰਹੋ ਤਾਂ ਕਿ ਮੈਂ ਤੁਹਾਡੇ ਸਾਰਿਆਂ ਦੇ ਲਈ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਇਹਨਾਂ ਵੀਡੀਓਜ਼ ਦੇ ਜ਼ਰੀਏ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਦੀ ਰਵਾਂ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਹੈ ਤਾਂ ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਓ। ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਚੰਗੀ ਚੰਗੀ ਸਿਹਤ ਨਾਲ ਜੁੜੀ ਜਾਣਕਾਰੀ ਸਾਰਿਆਂ ਤੱਕ ਜ਼ਰੂਰ ਪਹੁੰਚ ਸਕੇ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਮੈਨੂੰ ਯਾਨੀ ਕਿ Harjot Kaur ਨੂੰ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।